ਹਰਭਜਨ, ਗੱਡੀ ਨਹੀਂ ਲੰਘਣੀ ਚਾਹੀਦੀ, ਜਿਹੜੀ ਵੀ ਆਉਂਦੀ ਹੈ ਚੈੱਕ ਕਰੋ ਚੰਗੀ ਤਰ੍ਹਾਂ, ਠੀਕ ਆ? ਪੂਰਾ ਧਿਆਨ ਰੱਖਿਓ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ, ਕੰਮ ਧੰਦੇ ਨੂੰ ਚੱਲੇ ਆ, ਰਸਤੇ ਦੇ ਵਿੱਚ ਕੋਈ ਵੀ ਵਿਘਨ ਨਾ ਪਵੇ, ਅੰਗ ਸੰਗ ਹੋ ਕੇ ਰੱਖਿਆ ਕਰਨੀ ਮੇਰੇ ਪਾਤਸ਼ਾਹ ਜੀ। ਮਿਹਰ ਭਰਿਆ ਹੱਥ ਰੱਖਣਾ, ਬਿਰਥੀ ਕਬੂ ਨਾ ਜਾਵੇ ਜਨ ਕੀ ਅਰਦਾਸ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਰੱਖਿਆ ਕਰਨੀ।
ਹਰਭਜਨ, ਗੱਡੀ ਨਹੀਂ ਲੰਘਣੀ ਚਾਹੀਦੀ, ਜਿਹੜੀ ਵੀ ਆਉਂਦੀ ਹੈ ਚੈੱਕ ਕਰੋ ਚੰਗੀ ਤਰ੍ਹਾਂ, ਠੀਕ ਆ? ਪੂਰਾ ਧਿਆਨ ਰੱਖਿਓ।
ਕਿੱਥੋਂ ਆਏ?
ਅਸੀਂ ਭਾਜੀ ਪਿੰਡੋਂ ਆਏ ਆ।
ਪਿੰਡੋਂ ਆਏ ਆ। ਸਾਹਿਬ ਕੋਲ ਚਲੋ।
ਕੀ ਗੱਲ ਕੀ ਹੈ ਭਾਜੀ?
ਗੱਲ ਕੋਈ ਨਹੀਂ ਵੀ, ਚਲੋ ਸਾਹਿਬ ਕੋਲ ਚਲੋ, ਦੱਸ ਦੇ ਤੁਹਾਨੂੰ।
ਆ ਗੱਡੀ ਮਾੜੀ ਸਾਈਡ ਤੇ ਲਾ ਲਈਏ।
ਲਾਓ ਲਾਓ, ਸਾਈਡ ਤੇ ਲੈ ਕੇ ਆਓ।
ਸਤਿ ਸ਼੍ਰੀ ਅਕਾਲ ਥਾਣੇਦਾਰ ਸਾਹਿਬ।
ਸਤਿ ਸ੍ਰੀ ਅਕਾਲ। ਲਿਆਓ ਕਾਗਜ਼ ਪੱਤਰ ਲਿਆਓ, ਕਿੱਥੇ ਆ?
ਕਾਗਜ਼ ਤਾਂ ਭਾਜੀ ਗੱਡੀ ਦੇ ਹੈ ਨਹੀਂ ਗੇ, ਕਾਗਜ਼ ਪੂਰੇ ਨਹੀਂ ਗੇ।
ਲਿਆਓ ਚਲਾਨ ਭਰਾਓ ਫਿਰ।
ਚਲਾਨ ਭਾਜੀ ਰਹਿਮ ਕਰੋ, ਚਲਾਨ ਕਾਹਦਾ ਜੀ? ਇੱਥੇ ਲਾਗੇ ਹੀ ਬਸ ਚੱਲੇ ਸੀਗੇ।
ਨਹੀਂ ਨਹੀਂ, ਲਾਗੇ ਤਾਂ ਚੱਲੇ ਆ, ਪਰ ਕਾਗਜ਼ ਤਾਂ ਚਾਹੀਦੇ ਆ ਨਾ। ਚਲਾਨ
ਇੱਕ ਮਿੰਟ, ਮੈਂ ਤੁਹਾਡੀ ਗੱਲ ਕਰਾਉਣਾ ਫਿਰ ਤੁਸੀਂ ਤੁਸੀਂ ਗੱਲ ਕਰ ਲਓ ਇੱਕ ਵਾਰੀ।
ਨਹੀਂ, ਮੈਂ ਕਿਸੇ ਨਾਲ ਗੱਲ ਨਹੀਂ ਕਰਨੀ।
ਥਾਣੇਦਾਰ ਸਾਹਿਬ ਗੱਲ ਕਰ ਲਓ, ਜੇ ਤੁਹਾਡਾ ਜੀ ਕਰੂਗਾ ਤੁਸੀਂ ਚਲਾਨ ਕਰ ਦਿਓ, ਠੀਕ ਆ? SSP ਸਾਹਿਬ ਨਾਲ ਗੱਲ ਕਰੋ।
ਹਾਂਜੀ, ਸਤਿ ਸ੍ਰੀ ਅਕਾਲ ਜਨਾਬ। ਜਨਾਬ, ਇਹਨਾਂ ਕੋਲੇ ਕੋਈ ਕਾਗਜ਼ ਪੱਤਰ ਨਹੀਂ ਹੈਗਾ। ਤੁਹਾਨੂੰ ਪਤਾ ਮੈਂ ਕਿਸੇ ਨੂੰ ਨਹੀਂ ਬਖਸ਼ਦਾ, ਜਿਹਦੀ ਮਰਜ਼ੀ ਸਿਫਾਰਸ਼ ਪਾਈ ਜਾਵੇ, ਪਰ ਮੈਂ ਇਹਨਾਂ ਨੂੰ ਨਹੀਂ ਛੱਡਣਾਗਾ। ਕੋਈ ਵੀ ਇਹਨਾਂ ਕੋਲੇ ਕਾਗਜ਼ ਪੱਤਰ ਨਹੀਂ ਹੈਗਾ। ਮੈਂ ਨਹੀਂ ਕਿਸੇ ਨੂੰ ਛੱਡਣਾ। ਆ ਫੜ।
ਮਹਾਰਾਜ, ਨਾ ਚਲਾਨ ਭਰੋ, ਗੱਲ ਕਿੱਡੀ ਕਾ ਸਾਹਿਬ। ਜਨਾਬ ਰਹਿਮ ਕਰੋ, ਤੁਹਾਨੂੰ ਕਿਹਾ ਆ। ਇੱਕ ਮਿੰਟ, ਤੁਸੀਂ ਇੰਜ ਕਰੋ, ਆ DGP ਸਾਹਿਬ ਨਾਲ ਗੱਲ ਕਰੋ।
ਮੈਂ ਚਲਾਨ ਕੱਟਣਾ, ਮੈਂ ਕਿਸੇ ਦੀ ਸਿਫਾਰਸ਼ ਨਹੀਂ ਮੰਨਦਾ, ਮੈਂ ਨਹੀਂ ਕਿਸੇ ਨੂੰ ਜਾਣਦਾ, ਮੈਂ ਆਪਦੇ ਕਾਨੂੰਨ ਦਾ ਪਾਬੰਦ ਆ, ਮੈਂ ਕਿਸੇ ਦੀ ਸਿਫਾਰਸ਼ ਨਹੀਂ ਮੰਨਣੀ।
ਮੈਂ ਫੋਨ ਲਾਉਣ ਲੱਗਾ ਜੀ। ਹੈਲੋ ਜਨਾਬ, ਮੈਂ ਤੁਹਾਡਾ ਵਰਕਰ। ਆ ਤੁਸੀਂ ਗੱਲ ਕਰੋ DGP ਸਾਹਿਬ ਨਾਲ, DGP ਸਾਹਿਬ ਨਾਲ ਗੱਲ ਕਰੋ।
ਹਾਂਜੀ, ਜੈ ਹਿੰਦ ਜਨਾਬ। ਜਨਾਬ, ਤੁਹਾਨੂੰ ਪਤਾ ਮੈਂ ਕਿੰਨਾ ਇਮਾਨਦਾਰ ਅਫਸਰ ਆ, ਮੈਂ ਕਿਸੇ ਦੀ ਗੱਲ ਨਹੀਂ ਸੁਣਦਾ। ਇਹਨਾਂ ਕੋਲੇ ਕੋਈ ਕਾਗਜ਼ ਪੱਤਰ ਨਹੀਂ ਹੈਗਾ, ਐਵੇਂ ਸਾਨੂੰ ਡਿਸਟਰਬ ਕਰਦੇ ਆ ਤੁਹਾਨੂੰ ਵਾਰ-ਵਾਰ ਫੋਨ ਕਰਕੇ, ਕਿਤੇ ਕਿਸੇ ਦੀ ਸਿਫਾਰਸ਼ ਪਾ ਦਿੰਦੇ, ਕਿਤੇ ਕਿਸੇ ਦੀ। ਮੈਂ ਨਹੀਂ ਇਹਨਾਂ ਨੂੰ ਬਖਸ਼ਣਾਗਾ। ਆ ਚੱਕੋ।
ਤੁਸੀਂ ਚਲਾਨ ਕੱਟਣਾ?
ਹਾਂ, ਮੈਂ ਚਲਾਨ ਕੱਟੇ ਤੋਂ ਬਿਨਾਂ ਨਹੀਂ ਛੱਡਣਾ ਤੁਹਾਨੂੰ।
ਪੱਕੀ ਗੱਲ ਹੈ, ਚਲਾਨ ਕੱਟਣਾ?
ਜਦੋਂ ਤੁਹਾਡੇ ਕੋਲੇ ਕੋਈ ਕਾਗਜ਼ ਪੱਤਰ ਨਹੀਂ ਹੈਗਾ।
ਤੁਸੀਂ ਚਲਾਨ ਕੱਟਣਾ?
ਹਾਂ, ਮੈਂ ਚਲਾਨ ਕੱਟਣਾ।
ਮੈਂ ਤੁਹਾਨੂੰ SSP ਦੀ ਸਿਫਾਰਸ਼ ਪਵਾਈ, DGP ਸਾਹਿਬ ਦੀ ਪਵਾਈ, ਠੀਕ ਆ?
ਹਾਂ, ਮੈਂ
ਮੇਰੀ ਇੱਕ ਬੇਨਤੀ ਸੁਣ ਲਓ, ਇੱਕ ਬੇਨਤੀ ਸੁਣ ਲਓ। ਤੁਸੀਂ ਭਾਵੇਂ
ਸਾਰਾ ਇਲਾਕਾ ਜਾਣਦਾ ਮੈਂ ਕਿਹੋ ਜਿਹਾ ਥਾਣੇਦਾਰ ਆ, ਕਿੱਡਾ ਇਮਾਨਦਾਰ ਥਾਣੇਦਾਰ ਆ।
ਤੁਸੀਂ ਮੇਰੀ ਇੱਕ ਬੇਨਤੀ, ਮੇਰੀ ਬੇਨਤੀ ਸੁਣ ਲਓ। ਮੈਂ ਤੁਹਾਨੂੰ ਵੇਖੋ ਰਿਕਵੈਸਟ ਹੀ ਆ, ਤੁਸੀਂ ਕਿਸੇ ਅਫਸਰ ਦੀ ਨਾ ਮੰਨੋ।
ਬਿਲਕੁਲ, ਮੈਂ
ਤੁਸੀਂ ਭਾਵੇਂ ਦੋ ਚਲਾਨ ਕੱਟ ਲਓ, ਮੇਰੀ ਆਖਰੀ ਇੱਛਾ ਸੁਣ ਲਓ।
ਮੈਂ ਨਹੀਂ ਸੁਣਦਾ।
ਆਹ ਦੇਖੋ, ਆ ਜਦੋਂ ਮੈਂ ਘਰੋਂ ਤੁਰਨ ਲੱਗਾ ਸੀ, ਠੀਕ ਆ, ਮੈਂ ਬਾਜਾਂ ਵਾਲੇ ਦੇ ਚਰਨਾਂ ਦੇ ਵਿੱਚ ਖੜੋ ਕੇ ਅਰਦਾਸ ਕੀਤੀ, ਰਸਤੇ ਦੇ ਵਿੱਚ ਕੋਈ ਵੀ ਵਿਘਨ ਨਾ ਪਵੇ, ਅੰਗ ਸੰਗ ਹੋ ਕੇ ਰੱਖਿਆ ਕਰਨੀ ਮੇਰੇ ਪਾਤਸ਼ਾਹ ਜੀ, ਕਿ ਸੱਚੇ ਪਾਤਸ਼ਾਹ ਬਾਜਾਂ ਵਾਲੇ ਸਤਿਗੁਰੂ ਕੋਈ ਵਿਘਨ ਨਾ ਪਵੇ ਰਸਤੇ ਦੇ ਵਿੱਚ।
ਅੱਛਾ,
ਤੇ ਤੁਸੀਂ ਆਪ ਹੀ ਹਿਸਾਬ ਲਾ ਲਓ, ਜੇ ਤੁਸੀਂ ਅੱਜ ਮੇਰਾ ਚਲਾਨ ਕੱਟ ਦਿੱਤਾ, ਚਲੋ ਇਹ ਨਹੀਂ ਮੈਂ ਕਹੂੰਗਾ ਮੇਰਾ ਮਾਣ ਡੋਲੂਗਾ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਪਰ ਫਿਰ ਵੀ ਅਰਦਾਸ ਤਾਂ ਅਰਦਾਸ ਹੀ ਹੁੰਦੀ ਹੈ ਨਾ ਸੱਚੇ ਪਾਤਸ਼ਾਹ ਦੇ ਮੂਹਰੇ ਜਿਹੜੀ ਕੀਤੀ ਹੋਵੇ। ਮੈਂ ਇੱਕ ਸਿੰਗਰ ਹਾਂ, ਮੈਂ ਤੁਹਾਨੂੰ ਝੂਠ ਨਹੀਂ ਮਾਰਦਾ, ਤੇ ਬਾਜਾਂ ਵਾਲੇ ਅੱਗੇ ਅਰਦਾਸ ਕੀਤੀ ਆ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਮੇਰਾ ਚਲਾਨ ਕੱਟਣਾ ਕਿ ਨਹੀਂ ਕੱਟਣਾ।
ਜਿਹੜੀ ਸਿਫਾਰਸ਼ ਪਾਤੀ ਆ ਤੂੰ, ਇਹਦੇ ਅੱਗੇ ਤਾਂ ਕੋਈ ਅਫਸਰ ਨਹੀਂ, ਕੋਈ ਕੁਛ ਨਹੀਂਗਾ। ਇਹਦੇ ਅੱਗੇ ਤਾਂ ਮੈਂ ਕੁਛ ਨਹੀਂ ਕਰ ਸਕਦਾ। ਜਿਹੜੀ ਤੂੰ ਸਿਫਾਰਸ਼ ਪਾਤੀ ਆ ਨਾ, ਇਹ ਤਾਂ ਦੁਨੀਆ ਦਾ ਮਾਲਕ ਆ। ਤੇ ਜੇ ਮੈਂ ਅੱਜ ਤੇਰਾ ਚਲਾਨ ਕੱਟਤਾ ਤੇ ਫਿਰ ਤਾਂ ਮੈਨੂੰ ਵੀ ਬਹੁਤ ਫੀਲ ਹੋਊਗਾ, ਬਹੁਤ ਬੁਰਾ ਲੱਗੂਗਾ। ਤੇ ਮੈਂ ਤੇਰਾ ਇਹ ਚਲਾਨ ਆ ਜਿਹੜਾ ਕੈਂਸਲ ਕਰਨ ਲੱਗਿਆ ਵਾਂ। ਇਹ ਜਿਹੜੀ ਸੇਵਾ, ਜਿਹੜਾ ਚਲਾਨ ਕੱਟਣਾ, ਜਿਹੜੇ ਤੂੰ ਚਲਾਨ ਦੇ ਪੈਸੇ ਭਰਨੇ ਆ, ਇਹ ਗੁਰਦੁਆਰੇ ਜਾ ਕੇ ਮੱਥਾ ਟੇਕੀ।
ਹਾਂਜੀ, ਪੱਕਾ ਵਾਅਦਾ ਜੀ ਮੇਰਾ ਤੁਹਾਡੇ ਨਾਲ। ਮੈਂ ਗੁਰੂ ਘਰ, ਇਹ ਕਿੰਨੇ ਪੈਸੇ ਆ ਚਲਾਨ ਦੇ?
ਹਾਂ, ਇਹ 3000 ਰੁਪਈਆ ਬਣਨਾ ਤੇਰਾ।
ਇਹ 3000 ਰੁਪਈਆ ਮੈਂ ਗੁਰੂ ਘਰ ਚੜਾਊਂਗਾ ਜੀ, ਮੇਰਾ ਵਾਅਦਾ ਰਿਹਾ ਤੁਹਾਡੇ ਨਾਲ।
ਹਾਂ,
ਮੈਂ ਇੱਕ ਸਿੰਗਰ ਬੰਦਾ ਤੇ ਮੈਨੂੰ ਜਾਣਦੇ ਹੋ ਜੀ, ਮੈਂ ਪ੍ਰੋਗਰਾਮ ਤੋਂ ਲੇਟ ਹੋ ਰਿਹਾ।
ਕਿਉਂਕਿ ਜਿਹੜੀ ਤੂੰ ਸਿਫਾਰਸ਼ ਪਾਤੀ ਆ, ਇਹ ਤਾਂ ਦੁਨੀਆ ਦਾ ਮਾਲਕ ਆ, ਅਸੀਂ ਕੌਣ ਹੁੰਨੇ ਆ ਜਿਹੜਾ ਤੂੰ ਜਿਹੜੀ ਗੱਲ ਹੀ ਕਰਤੀ ਆ।
ਬਹੁਤ ਹੀ ਧੰਨਵਾਦ ਜੀ। ਮੈਂ ਤਾਂ ਕਿਹਾ ਮੋਨੇ ਘੋਨੇ ਆ, ਸ਼ਾਇਦ ਰੱਬ ਨੂੰ ਨਾ ਮੰਨਦੇ ਹੋਣ।
ਅਸੀਂ ਵੀ ਉਸੇ ਬਾਜਾਂ ਵਾਲੇ ਦੇ, ਭਾਵੇਂ ਮੋਨੇ ਘੋਨੇ ਆ, ਉਹਦੇ ਬਾਜਾਂ ਵਾਲੇ ਦੇ ਪੁੱਤ ਆ ਅਸੀਂ, ਤੇ ਅਸੀਂ ਵੀ ਸੇਵਾ ਕਰ ਸਕਦੇ ਆ, ਸਾਡੇ ਵੀ ਅੰਦਰ ਦਿਲ ਆ। ਤੇ ਇਉਂ ਕਰ, ਜੇ ਤੂੰ ਬਾਜਾਂ ਵਾਲੇ ਦੀ ਗੱਲ ਕੀਤੀ ਆ ਨਾ, ਤੇ ਬਾਜਾਂ ਵਾਲੇ ਤੇ ਜੇ ਤੂੰ ਸਿੰਗਰ ਆ ਤੇ ਕੁਛ ਸੁਣਾ ਕੇ ਜਾ।
ਗਾਣਾ ਸੁਣਨਾ ਜੀ?
ਹਾਂ, ਸੁਣਾ ਜਾ ਫਿਰ।
ਗਾਣੇ ਭਾਵੇਂ ਦੋ ਸੁਣ ਲਓ ਜੀ, ਕੋਈ ਗੱਲ ਨਹੀਂ ਜੀ। ਲਓ ਜੀ, ਤੇ ਤੁਸੀਂ ਵੀ ਨਾਲ ਬੋਲਿਓ ਫਿਰ।
ਹਾਂ, ਕੋਈ ਨਹੀਂ, ਅਸੀਂ ਵੀ ਟਰਾਈ ਕਰਾਂਗੇ ਜ਼ਰੂਰ।
ਬਾਜਾਂ ਵਾਲੇ ਸਤਿਗੁਰੂ ਦਾ ਨਾਮ ਬਾਜਾਂ ਵਾਲਾ ਕਿਵੇਂ ਪਿਆ?
ਅੱਛਾ, ਵਾਹ।
ਮਾਂ ਵਾਰੀ ਪੁੱਤ ਵਾਰੇ ਬਾਪ ਵਾਰਿਆ, ਫੇਰ ਜੀ ਨੇ ਖਾਲਸੇ ਲਈ ਆਪ ਵਾਰਿਆ। ਹੋ ਮਾਂ ਵਾਰੀ ਪੁੱਤ ਵਾਰੇ ਬਾਪ ਵਾਰਿਆ, ਫੇਰ ਜੀ ਨੇ ਖਾਲਸੇ ਲਈ ਆਪ ਵਾਰਿਆ। ਹੋ ਤੇਰਾ ਭਾਣਾ ਮਿੱਠਾ ਲੱਗੇ ਤਾਂ ਵੀ ਕਹਿ ਗਿਆ, ਸਭ ਕੁਝ ਵਾਰਤਾ ਤੇ ਜੰਗ ਜਿੱਤ ਲਈ, ਐਵੇਂ ਤਾਂ ਨੀ ਬਾਜਾਂ ਵਾਲਾ ਨਾਮ ਪੈ ਗਿਆ। ਸਭ ਕੁਝ ਵਾਰਤਾ ਤੇ ਜੰਗ ਜਿੱਤ ਲਈ, ਐਵੇਂ ਤਾਂ ਨੀ ਬਾਜਾਂ ਵਾਲਾ ਨਾਮ ਪੈ ਗਿਆ। ਹੋ ਜੋਰਾਵਰ ਫਤਿਹ ਨੀਆਂ ਚ ਖਿਲਾਰ ਤੇ, ਜੀਤ ਤੇ ਜੁਝਾਰ ਜੰਗ ਚ ਉਤਾਰ ਤੇ। ਜੋਰਾਵਰ ਫਤਿਹ ਨੀਆਂ ਚ ਖਿਲਾਰ ਤੇ, ਜੀਤ ਤੇ ਜੁਝਾਰ ਜੰਗ ਚ ਉਤਾਰ ਤੇ। ਹੋ ਪਿੱਤਾ ਕਟਵਾਉਣ ਸੀਸ ਦਿੱਲੀ ਬਹਿ ਗਿਆ,
ਵਾਹ ਜੀ ਵਾਹ।
ਵਾਹ ਜੀ ਵਾਹ।
ਸਭ ਕੁਝ ਵਾਰਤਾ ਤੇ ਜੰਗ ਜਿੱਤ ਲਈ, ਐਵੇਂ ਤਾਂ ਨੀ ਬਾਜਾਂ ਵਾਲਾ ਨਾਮ ਪੈ ਗਿਆ। ਸਭ ਕੁਝ ਵਾਰਤਾ ਤੇ ਜੰਗ ਜਿੱਤ ਲਈ, ਐਵੇਂ ਤਾਂ ਨੀ ਬਾਜਾਂ ਵਾਲਾ ਨਾਮ ਪੈ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੱਕ ਕਿਸੇ ਦੀ ਸਿਫਾਰਿਸ਼ ਨਹੀਂ ਮੰਨੀ, ਤੇ ਜਿਹੜੀ ਤੂੰ ਅੱਜ ਸਿਫਾਰਿਸ਼ ਪਾ ਕੇ ਆ ਚਲਾਨ ਕੈਂਸਲ ਕਰਾਉਣ ਲੱਗਾ ਨਾ, ਇਸ ਸਿਫਾਰਿਸ਼ ਅੱਗੇ ਤਾਂ ਸਿਰ ਝੁਕਦਾ ਵਾ।
ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਧੰਨਵਾਦ।
ਹਾਂ, ਆਹ ਚਲਾਨ ਤੁਹਾਡਾ ਪਾੜਤਾ ਆਪਾਂ।
ਬਹੁਤ ਹੀ ਧੰਨਵਾਦ ਜੀ, ਬਹੁਤ ਹੀ ਧੰਨਵਾਦ।
ਸੇਵਾ ਕਰਦੀ ਹੁਣ ਜਾ ਕੇ।